ਜਾਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹੌਲੀ ਜਾਣਾ ਹੈ। ਔਰ ਜਦੋਂ ਕਹੋਗੇ ਦੁਬਾਰੇ ਆ ਜੂ, ਜਦੋਂ ਬੁਲਾਓਗੇ ਦੁਬਾਰੇ ਆ ਜੂ। ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਿਹਾ ਕੱਢ ਦਿਓ, ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਸਾਤ ਕਿਵੇਂ ਹੁੰਦੀ ਹੈ। ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਲਵ you all. ਹੌਲੀ ਜਾਇਓ, ਆਰਾਮ ਨਾਲ ਜਾਇਓ। ਜਾਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹੌਲੀ ਜਾਣਾ ਹੈ। ਔਰ ਜਦੋਂ ਕਹੋਗੇ ਦੁਬਾਰੇ ਆ ਜੂ, ਜਦੋਂ ਬੁਲਾਓਗੇ ਦੁਬਾਰੇ ਆ ਜੂ। ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਿਹਾ ਕੱਢ ਦਿਓ, ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਸਾਤ ਕਿਵੇਂ ਹੁੰਦੀ ਹੈ। ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਲਵ you all. ਹੌਲੀ ਜਾਇਓ, ਆਰਾਮ ਨਾਲ ਜਾਇਓ। ਜਾਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹੌਲੀ ਜਾਣਾ ਹੈ। ਔਰ ਜਦੋਂ ਕਹੋਗੇ ਦੁਬਾਰੇ ਆ ਜੂ, ਜਦੋਂ ਬੁਲਾਓਗੇ ਦੁਬਾਰੇ ਆ ਜੂ। ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਿਹਾ ਕੱਢ ਦਿਓ, ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਸਾਤ ਕਿਵੇਂ ਹੁੰਦੀ ਹੈ। ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਲਵ you all. ਹੌਲੀ ਜਾਇਓ, ਆਰਾਮ ਨਾਲ ਜਾਇਓ। ਜਾਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹੌਲੀ ਜਾਣਾ ਹੈ। ਔਰ ਜਦੋਂ ਕਹੋਗੇ ਦੁਬਾਰੇ ਆ ਜੂ, ਜਦੋਂ ਬੁਲਾਓਗੇ ਦੁਬਾਰੇ ਆ ਜੂ। ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਿਹਾ ਕੱਢ ਦਿਓ, ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਸਾਤ ਕਿਵੇਂ ਹੁੰਦੀ ਹੈ। ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਲਵ you all. ਹੌਲੀ ਜਾਇਓ, ਆਰਾਮ ਨਾਲ ਜਾਇਓ। ਜਾਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਹੌਲੀ ਜਾਣਾ ਹੈ। ਔਰ ਜਦੋਂ ਕਹੋਗੇ ਦੁਬਾਰੇ ਆ ਜੂ, ਜਦੋਂ ਬੁਲਾਓਗੇ ਦੁਬਾਰੇ ਆ ਜੂ। ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਿਹਾ ਕੱਢ ਦਿਓ, ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਸਾਤ ਕਿਵੇਂ ਹੁੰਦੀ ਹੈ। ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਲਵ you all. ਹੌਲੀ ਜਾਇਓ, ਆਰਾਮ ਨਾਲ ਜਾਇਓ।
Subscribe to One India channel and never miss an update.